ਹੁਕਮ ਹੋਇਆ ਪ੍ਰਸੰਗ ਕਹਿਣ ਦਾ, ਤੇ ਮੈਨੂੰ ਇਸ ਪ੍ਰਸੰਗ ਦੀ ਡਿਮਾਂਡ ਇੰਨੀ ਕੁ ਆਈ ਆ, ਜਿੱਦਣ ਮੈਂ ਪਹਿਲੀ ਵਾਰੀ ਜ਼ਿੰਦਗੀ 'ਚ ਪ੍ਰਸੰਗ ਕਿਹਾ ਸੀ, ਮਲਵਈ ਸਰਦਾਰ ਭਾਊ ਮਨਦੀਪ ਸਿੰਘ ਹੁਣੀ ਉਦਣ ਵੀ ਸਾਡੇ ਪਿੰਡ ਜਾ ਕੇ ਬੈਠੇ ਸੀ। ਅਰਦਾਸ ਮੈਂ ਬਾਅਦ ਚ ਕਰਦਾ ਜੀ। ਠੀਕ ਹੈ ਜੀ, ਇਹੋ ਹੀ ਪ੍ਰਸੰਗ ਦੀ ਆਈ ਆ ਡਿਮਾਂਡ, ਤੇ ਬਹੁਤ ਸਾਰੇ ਨੌਜਵਾਨਾਂ ਵੱਲੋਂ ਹੁਕਮ ਲੱਗਾ ਵੀ ਇਹ ਪ੍ਰਸੰਗ ਜ਼ਰੂਰ ਸੁਣਾ ਕੇ ਜਾਇਓ। ਦਿਲ ਰੱਖਿਓ ਥੋੜਾ ਜਿਹਾ ਤਗੜਾ, ਕਈਆਂ ਦੇ ਗਿੱਟੇ ਗੋਡੇ ਲੱਗਣੀ ਆ ਇਹ ਗੱਲ, ਤੇ ਥੋੜਾ ਜਿਹਾ ਹਾਜ਼ਮਾ ਤਗੜਾ ਕਰਕੇ ਰੱਖਿਓ, ਨਾਲ ਦੀ ਨਾਲ ਆਪਾਂ ਚੱਲਦੇ ਜਾਵਾਂਗੇ। ਠੀਕ ਸਾਢੇ ਕੁ ਦਸ ਵਜੇ ਤੱਕ ਮੈਂ ਸਮਾਪਤੀ ਕਰ ਦੇਣੀ ਆ, ਮੇਰਾ ਸਮਾਂ ਹੋ ਜਾਣਾ ਵਾ। ਇੱਕ ਵਾਰ ਸਾਰੀ ਸੰਗਤ ਆਖੋ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਿੱਛੇ ਜੇ ਇੱਕ ਗਾਉਣ ਵਾਲੇ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਮੈਂ ਉਹਦੇ ਗਾਣਿਆਂ ਨਾਲ ਸਹਿਮਤ ਨਹੀਂ, ਨਾ ਮੈਨੂੰ ਉਹਦੇ ਗਾਣੇ ਚੰਗੇ ਲੱਗਦੇ ਹੀ ਆ, ਪਰ ਜਦੋਂ ਗੱਲ ਪੰਥ ਦੀ ਕੀਤੀ, ਜਦੋਂ ਗੱਲ ਪੰਜਾਬ ਦੀ ਮਿੱਟੀ ਦੀ ਕੀਤੀ, ਮਰਨ ਤੋਂ ਬਾਅਦ ਇੱਕ ਗਾਣਾ ਰਿਲੀਜ਼ ਹੋਇਆ, ਉਹ ਤੁਹਾਡੇ ਤੇ ਸਾਡੇ ਦਿਲਾਂ 'ਚ ਥਾਂ ਬਣਾ ਗਿਆ। ਮੈਂ ਗੱਲ ਕਰਨ ਲੱਗਾ ਸਿੱਧੂ ਮੂਸੇ ਵਾਲੇ ਦੀ। ਉਹਦੇ ਮਰਨ ਤੋਂ ਬਾਅਦ ਇੱਕ ਗੀਤ ਆਇਆ ਸੀ S Y L. S Y L ਕੀ ਆ ਮੈਂ ਬਾਅਦ 'ਚ ਦੱਸਦਾ। ਉਹਦੇ ਵਿੱਚ ਉਹਨੇ ਇੱਕ ਜ਼ਿਕਰ ਕੀਤਾ ਸੀ, ਮੁੜ ਬਲਵਿੰਦਰ ਜਟਾਣਾ ਆਊ। ਸੁਣਿਆ ਤੁਸੀਂ ਬਹੁਤਿਆਂ ਨੇ ਗੀਤ। ਉਹ ਬਲਵਿੰਦਰ ਸਿੰਘ ਜਟਾਣਾ ਕੌਣ ਆ, ਉਹਦੀ ਪੰਜਾਬ ਨੂੰ ਦੇਣ ਕੀ ਆ, ਉਹਦੀ ਪੰਜਾਬ ਦੀ ਮਿੱਟੀ ਨੂੰ ਦੇਣ ਕੀ ਆ। ਬਸ ਇੱਥੇ ਆਉਣਾ ਆਪਾਂ। ਗਾਉਣ ਵਾਲਾ ਬਹੁਤ ਅਸਰ ਕਰਦਾ ਵਾ, ਗਾਉਣ ਵਾਲਾ ਚੰਗਾ ਗਾਵੇ ਨਾ ਅਸਰ ਕਰਦਾ ਵਾ, ਪਰ ਚੰਗਾ ਸਾਹਮਣੇ ਆਉਣ ਨਹੀਂ ਦੇਣਾ। ਸਿੱਧੂ ਮੂਸੇਵਾਲਾ ਲੱਖ ਮਾੜਾ ਹੋਵੇ, ਪਰ ਐਸ ਇੱਕ ਗੀਤ ਨੇ ਉਹਦੀ ਪੰਥਕ ਲੋਕਾਂ 'ਚ ਫਿਰ ਵੀ ਥਾਂ ਬਣਾ ਦਿੱਤੀ ਵੀ ਜਾਂਦਿਆਂ ਮਰਨ ਤੋਂ ਬਾਅਦ ਕੋਈ ਚੰਗਾ ਤੇ ਗਾ ਕੇ ਗਿਆ ਨਾ। ਪਰ ਸਿਸਟਮ ਵੇਖਿਓ ਤੁਹਾਨੂੰ ਖਿਲਾਰਦਾ ਕਿੱਥੇ ਆ। ਦਿਲਜੀਤ ਦੀ ਫਿਲਮ ਆਈ ਭਾਈ ਜਸਵੰਤ ਸਿੰਘ ਖਾਲੜੇ ਦੇ ਉੱਤੇ, ਪੰਜਾਬ ਨਾਈਨਟੀ ਫਾਈਵ, ਤੁਸੀਂ ਵੇਖੀ? ਰਿਲੀਜ਼ ਹੀ ਨਹੀਂ ਹੋਈ, ਵੇਖਣੀ ਤੁਸੀਂ ਕਿੱਥੋਂ ਆ? ਜੇ ਉਹ ਪੰਜਾਬੀ ਫਿਲਮ ਚੱਲਦੀ ਆ ਤੇ ਤੁਹਾਡੇ ਕੱਲੇ ਕੱਲੇ ਬੱਚੇ ਨੂੰ ਪਤਾ ਲੱਗ ਜਾਣਾ ਸੀ ਕਿ ਸਿਸਟਮ ਨੇ ਪੰਜੀ ਹਜ਼ਾਰ ਮੁੰਡਾ ਖਾੜਕੂ ਕਹਿ ਕੇ ਕਿੱਦਾਂ ਮਾਰਿਆ ਵਾ, ਕਿਉਂਕਿ ਲਿਸਟ ਬਣਾਈ ਆ ਭਾਈ ਜਸਵੰਤ ਸਿੰਘ ਖਾਲੜੇ ਨੇ। ਉਹਨਾਂ ਨੇ ਭਾਈ ਜਸਵੰਤ ਸਿੰਘ ਖਾਲੜੇ ਵਾਲੀ ਤੇ ਨਹੀਂ ਚੱਲਣ ਦਿੱਤੀ, ਉਸੇ ਦਿਲਜੀਤ ਕੋਲੋਂ ਚਮਕੀਲਾ ਬਣਵਾ ਦਿੱਤੀ। ਵੇਖੀ ਬਹੁਤਿਆਂ ਨੇ ਜਾ ਕੇ ਸਿਨੇਮਿਆਂ 'ਚ ਵੀ ਵੇਖੀ, ਮੋਬਾਈਲਾਂ ਤੇ ਵੀ ਡਾਊਨਲੋਡ ਕਰ ਕਰਕੇ ਵੇਖੀ। ਸਿਸਟਮ ਤੇ ਮੀਡੀਆ ਤੁਹਾਨੂੰ ਖਿਲਾਰਦਾ ਕਿੱਥੇ ਆ। ਅਜੇ ਤੇ ਉਹਨਾਂ ਚਮਕੀਲੇ ਦੀ ਬਣਵਾ ਕੇ ਤੁਹਾਡੇ ਕੋਲੋਂ ਤਾੜੀਆਂ ਮਰਵਾਈਆਂ। ਉਹ ਦਿਨ ਦੂਰ ਨਹੀਂ ਜਦੋਂ ਤੁਹਾਡੇ ਕੋਲ ਬੇਅੰਤ ਸਿੰਘ ਦੇ ਨਾਂ ਦੇ ਤੇ ਕੇ ਪੀ ਐਸ ਗਿੱਲ ਦੀਆਂ ਫਿਲਮਾਂ ਬਣਾ ਕੇ ਵੀ ਉਹਨਾਂ ਤਾੜੀਆਂ ਮਰਵਾ ਲੈਣੀਆਂ ਵਾ, ਮਰਵਾ ਲੈਣੀਆਂ ਵਾ। ਉਹਨਾਂ ਨੂੰ ਪਤਾ ਹੈ ਕੌਮ ਫਿਲਮਾਂ ਚੋਂ ਪ੍ਰਚਾਰ ਲੱਭਣ ਲੱਗੀ ਆ।
ਅੱਜ ਜਿੰਨੀਆਂ ਧਾਰਮਿਕ ਫਿਲਮਾਂ ਬਣ ਲਈ ਬਣ ਰਹੀਆਂ, ਗੁੱਸਾ ਨਾ ਕਰਿਓ, ਤੁਹਾਡੀ ਜੜ੍ਹੀਂ ਤੇਲ ਦੇਣ ਦਾ ਕੰਮ ਕਰਨ ਡਏ ਜੇ। ਅੱਜ ਜਿੰਨੇ ਐਕਟਰ ਫਿਲਮਾਂ ਬਣਾਉਣ ਡਏ ਧਾਰਮਿਕ, ਖਾਸ ਤੌਰ ਤੇ ਹਿਸਟੋਰੀਕਲ, ਹੁੱਬ ਕੇ ਕਹਿਣਗੇ ਆਪਣੀ ਪ੍ਰੈਸ ਰਿਪੋਰਟ ਦੇ ਵਿੱਚ, ਆਪਣੀ ਇੰਟਰਵਿਊ ਦੇ ਵਿੱਚ, ਅਸੀਂ ਸਿੱਖੀ ਦੇ ਪ੍ਰਚਾਰ ਲਈ ਤੁਰੇ ਆ। ਨੋਟ ਕਮਾਏ, ਵਿਊ ਲਏ, ਕਿਸੇ ਦੇ ਚਿਹਰੇ ਦੇ ਉੱਤੇ ਅਜੇ ਤੱਕ ਦਾੜਾ ਤੇ ਪ੍ਰਕਾਸ਼ ਨਹੀਂ ਹੋਇਆ ਇਹਨਾਂ ਦੇ ਵਿੱਚੋਂ। ਕੀ ਸਿੱਖਿਆ ਦੇਣਗੇ? ਵੇਖੋ, ਲਾਗ ਅੰਦਰੋਂ ਲੱਗੂਗੀ। ਜੇ ਤੁਹਾਡੀ ਕੌਮ ਸਿਨੇਮਿਆਂ ਚੋਂ ਪ੍ਰਚਾਰ ਲੱਭਣ ਲੱਗ ਪਈ ਨਾ, ਜਿੱਦਾਂ ਉਹਨਾਂ ਨੇ ਮਹਾਭਾਰਤ ਰਮਾਇਣ ਬਣਾ ਬਣਾ ਕੇ ਵਿਖਾ ਦਿੱਤੀ ਨਾ ਟੀਵੀਆਂ ਉੱਤੇ, ਉਹ ਦਿਨ ਦੂਰ ਨਹੀਂ ਜਦੋਂ ਟੀਵੀਆਂ ਉੱਤੇ ਆਮ ਤੁਹਾਡੇ ਗੁਰੂ ਤੇ ਤੁਹਾਡੇ ਸ਼ਹੀਦਾਂ ਦੇ ਤੇ ਬਾਬਾ ਦੀਪ ਸਿੰਘ ਵੀ ਬਣਾ ਕੇ ਵਿਖਾਇਆ ਕਰਨਗੇ। ਕੰਮ ਤੇ ਚੱਲ ਪਿਆ। ਖੰਡੇ ਵਾਹੁਣ ਵਾਲੀ ਕੌਮ, ਗੁੱਸਾ ਨਾ ਕਰਿਓ, ਸਾਡੀ ਇਹ ਚੱਲੀ ਬੜੀ ਸੀ ਕਲਿੱਪ, ਬਾਬਾ ਦੀਪ ਸਿੰਘ ਦੇ ਨਾਂ ਤੇ ਕੇਕ ਕੱਟਣ ਤੇ ਵੀ ਆ ਗਈ ਆ। ਕਟਾਇਆ ਸ਼ਹੀਦਾਂ ਵਾਲਿਆਂ ਨੇ ਸਾਹਮਣੇ ਖਿਲਾਰ ਕੇ। ਮਸਲਾ ਗੋਲਕ ਦਾ ਵਾ, ਨਹੀਂ ਰੋਕਦੇ ਪ੍ਰਬੰਧਕ ਜੀ। ਪ੍ਰੇਮੀ ਨਾ ਰੁੱਸ ਜਾਣ ਕਿਤੇ, ਪ੍ਰੇਮੀ ਜੜ੍ਹੀਂ ਤੇਲ ਦਈ ਜਾਣ, ਹੋਰ ਚੱਕ ਕੀ ਚਾਹੀਦਾ ਸਾਨੂੰ? ਉਹ ਕਾਹਦਾ ਪ੍ਰੇਮੀ ਹੈ ਜਿਹੜਾ ਮਰਿਆਦਾ ਦਾ ਘਾਣ ਕਰੀ ਜਾਊ? ਮੈਨੂੰ ਪਤਾ ਨਹੀਂ ਰੋਕਦੇ ਬਾਬੇ, ਨਹੀਂ ਰੋਕਦੇ ਸਾਧ, ਨਹੀਂ ਰੋਕਦੀ ਸ਼੍ਰੋਮਣੀ ਕਮੇਟੀ। ਮੈਂ ਡਿਊਟੀ ਕੀਤੀ ਸ਼੍ਰੋਮਣੀ ਕਮੇਟੀ ਸਿਸਟਮ 'ਚ, ਇਹ ਆਪਣੇ ਮੁਲਾਜ਼ਮ ਦੀ ਸੰਘੀ ਘੁੱਟ ਦੇਣਗੇ। ਨਾ ਨਾ ਨਾ, ਪ੍ਰੇਮੀ ਨੂੰ ਕੱਖ ਨਾ ਕਿਹੋ। ਕਿੰਨਾ ਕੇਕ ਵੰਡਿਆ ਬਾਬੇ ਦੀਪ ਸਿੰਘ ਦੇ ਬੂਹੇ ਅੱਗੇ ਖਲੋ ਕੇ। ਕੜਾਹ ਪ੍ਰਸ਼ਾਦ ਦੀਆਂ ਦੇਗਾਂ ਨੂੰ ਭੋਗ ਲਾਉਣ ਵਾਲੀ ਕੌਮ ਛੇ ਸੌ ਛੇ ਸੌ ਪਾਉਂਡ ਦਾ ਕੇਕ ਵੰਡਣ ਡਈ ਬੂਹੇ ਅੱਗੇ ਖਲੋ ਕੇ। ਉਹ ਦਿਨ ਦੂਰ ਨਹੀਂ, ਉਹ ਦਿਨ ਦੂਰ ਨਹੀਂ ਜਦਨ ਬਾਬਾ ਦੀਪ ਸਿੰਘ ਦੇ ਨਾਂ ਤੇ ਕੱਲਾ ਕੇਕ ਨਹੀਂ ਬਣੂਗਾ, ਮੋਮਬੱਤੀਆਂ ਵੀ ਜਗਣਗੀਆਂ ਤੇ ਬੋਲਣਗੇ ਉੱਚੀ ਉੱਚੀ, "Happy birthday to you Baba Deep Singh ji." ਜੇ ਨਾ ਕਹਿਣ ਤੇ ਇੱਥੇ ਘੇਰ ਲਿਓ ਮੈਨੂੰ ਜੋ। ਤੇ ਰਾਹ ਛੱਡਿਆ ਕਿੰਨਾ ਤੁਸੀਂ? ਤੁਸੀਂ ਜੇ ਪਹਿਲੇ ਦਿਨ ਹੀ ਗੁਰਦੁਆਰਿਆਂ 'ਚ ਲੰਗਰ ਸਾਦੇ ਰੱਖੇ ਹੁੰਦੇ, ਲੰਗਰ ਲੰਗਰ ਹੀ ਆ, ਭਾਵੇਂ ਦਾਲ ਫੁਲਕਾ ਹੋਵੇ, ਭਾਵੇਂ ਸਬਜ਼ੀ ਭਾਜੀ ਹੋਵੇ। ਅਸੀਂ ਲੰਗਰ ਟਿੱਕੀਆਂ ਦੇ ਵੀ ਲਾਤੇ, ਅਸੀਂ ਲੰਗਰ ਗੋਲ ਗੱਪਿਆਂ ਦੇ ਵੀ ਲਾਤੇ, ਅਸੀਂ ਲੰਗਰ ਪੀਜ਼ਿਆਂ ਦੇ ਵੀ ਲਾਤੇ, ਅਸੀਂ ਲੰਗਰ ਬਰਗਰਾਂ ਦੇ ਵੀ ਲਾਤੇ, ਕੋਲਡ ਡਰਿੰਕ ਟਰਾਲੀਆਂ ਭਰ ਭਰ ਕੇ ਲੰਗਰਾਂ 'ਚ ਲਿਆਂਦੀ ਜਾਣ ਡਈ ਆ। ਇਹ ਲੰਗਰ ਨਹੀਂ ਕਰ ਰਹੇ ਤੁਸੀਂ, ਲੰਗਰ ਦੇ ਨਾਂ ਦੇ ਉੱਤੇ ਜ਼ਬਾਨ ਦਾ ਚਸਕਾ ਰੱਖ ਲਿਆ ਅਗਲੇ ਬੰਨੇ। ਮੰਨ ਜੋ ਚਾਹੇ ਨਾ ਮੰਨ ਜੋ, ਮਾਰ ਏਦਾਂ ਵੱਜਣ ਡਈ ਆ। ਉਸ ਗਾਣੇ ਵਿੱਚ ਸਿੱਧੂ ਮੂਸੇਵਾਲੇ ਨੇ ਜ਼ਿਕਰ ਕੀਤਾ ਸੀ, ਮੁੜ ਬਲਵਿੰਦਰ ਜਟਾਣਾ ਆਊ। ਤੇ ਕਹਿੰਦੇ ਮੁੜ ਬਲਵਿੰਦਰ ਜਟਾਣੇ ਦੇ ਨਾਂ ਉੱਤੇ ਇੰਨੀ ਸਰਚ ਵੱਜੀ ਉਹਨਾਂ ਦਿਨਾਂ 'ਚ, ਲੋਕਾਂ ਨੇ ਗੂਗਲ ਤੇ ਜਾ ਜਾ ਕੇ ਵੇਖਿਆ ਵੀ ਕੌਣ ਜਟਾਣਾ ਵਾ। ਇੰਨੀ ਸਰਚ ਵੱਜੀ, ਇੰਨਾ ਪ੍ਰੈਸ਼ਰ ਪਿਆ, ਉਸ ਗਾਣੇ ਤੋਂ ਬਾਅਦ ਆ ਸ਼੍ਰੋਮਣੀ ਕਮੇਟੀ ਨੇ ਭਾਈ ਬਲਵਿੰਦਰ ਸਿੰਘ ਜਟਾਣੇ ਦੀ ਫੋਟੋ ਅਜੈਬ ਘਰ ਚ ਲਾਈ ਸੀ। ਉਸ ਤੋਂ ਪਹਿਲਾਂ ਫੋਟੋ ਇਹਨਾਂ ਵੀ ਨਹੀਂ ਸੀ ਲਾਈ, ਇਹਨਾਂ ਵੀ ਨਹੀਂ ਸੀ ਲਾਈ, ਮਾਫ ਕਰਿਓ। ਜਟਾਣੇ ਨਾਂ ਦੇ ਦੋ ਪਿੰਡ ਆ, ਇੱਕ ਚਮਕੌਰ ਸਾਹਿਬ ਲਾਗੇ ਤੇ ਇੱਕ ਖਮਾਣੋ ਲਾਗੇ। ਜਿਹੜਾ ਚਮਕੌਰ ਸਾਹਿਬ ਲਾਗੇ ਜਟਾਣਾ ਪਿੰਡ ਆ, ਉਸ ਜਟਾਣੇ ਪਿੰਡ ਦੇ ਵਿੱਚ ਰਾਮਗੜੀਏ ਪਰਿਵਾਰ 'ਚ ਇੱਕ ਮੁੰਡੇ ਦਾ ਜਨਮ ਹੋਇਆ, ਨਾਂ ਰੱਖਿਆ ਗਿਆ ਬਲਵਿੰਦਰ ਸਿੰਘ।
ਪਹਿਲੀ ਵਾਰੀ ਪੁਲਿਸ ਨੇ ਉਹਨੂੰ ਇਹਦੇ ਕਾਲਜ ਚੋਂ ਚੁੱਕਿਆ ਸੀ। ਕੀ ਕੀਤਾ ਇਹਨੇ? ਇਹਨੇ ਅਖੰਡ ਪਾਠ ਕਰਵਾਇਆ ਸੀ, ਉੱਥੇ ਕਥਾ ਕੀਤੀ ਸੀ ਪ੍ਰੋਫੈਸਰ ਦਰਸ਼ਨ ਸਿੰਘ ਨੇ, ਉਦੋਂ ਜਥੇਦਾਰ ਸੀ ਅਕਾਲ ਤਖਤ ਸਾਹਿਬ ਦਾ। ਪਹਿਲੀ ਵਾਰੀ ਪੁਲਿਸ ਨੇ ਇਹਨੂੰ ਇਹਦੇ ਕਾਲਜ ਵਿੱਚੋਂ ਚੁੱਕਿਆ, ਦੋਸ਼ ਇਹ ਲੱਗਾ ਇਹ ਕਾਲਜ ਵਿੱਚ ਅਖੰਡ ਪਾਠ ਕਰਾਉਂਦਾ ਹੈ। ਜਦੋਂ ਪੁਲਿਸ ਇਹਨੂੰ ਚੁੱਕ ਕੇ ਲੈ ਗਈ ਨਾ ਭਾਈ ਜਟਾਣੇ ਨੂੰ, ਟੱਬਰ ਦਾ ਮਾੜਾ ਮੋਟਾ ਹੱਥ ਪੈਂਦਾ ਸੀ, ਪਿੰਡ ਦੀ ਪੰਚਾਇਤ ਦਾ ਹੱਥ ਪੈਂਦਾ ਸੀ, ਮੁੰਡਾ ਛਡਾ ਲਿਆ ਏ। ਤੁਹਾਡੇ ਚੋਂ ਸ਼ਹਿਰੀਆਂ ਨੂੰ ਸ਼ਾਇਦ ਘੱਟ ਪਤਾ ਹੋਵੇ, ਪਰ ਜਿਹੜੇ ਤੁਹਾਡੇ ਠੇਠ ਪਿੰਡਾਂ ਚੋਂ ਆਏ ਆ ਉਹਨਾਂ ਨੂੰ ਇਹ ਗੱਲ ਦਾ ਪਤਾ ਹੋਊਗਾ। ਚੁਰਾਸੀ ਤੋਂ ਲੈ ਕੇ ਪਚਾਨਵੇਂ ਤੱਕ ਪੁਲਿਸ ਦੀਆਂ ਜਿਪਸੀਆਂ ਪਿੰਡਾਂ 'ਚ ਹਰਲ ਹਰਲ ਫਿਰਦੀਆਂ ਸੀ। ਜਿਹੜਾ ਮੁੰਡਾ ਇੱਕ ਵਾਰੀ ਜਿਪਸੀ 'ਚ ਬਹਿ ਗਿਆ, ਜਿਹਦੇ ਟੱਬਰ ਦਾ ਜ਼ੋਰ ਪੈ ਗਿਆ, ਪੰਚਾਇਤ ਦਾ ਜ਼ੋਰ ਪੈ ਗਿਆ, ਮੁੰਡਾ ਲੱਭ ਜੂਗਾ। ਨਹੀਂ ਤੇ ਲੋਕਾਂ ਨੇ ਜਿਪਸੀਆਂ 'ਚ ਮੁੰਡੇ ਬਹਿੰਦੇ ਵੇਖੇ ਸੀ, ਉਤਰਦਾ ਕੋਈ ਨਹੀਂ ਸੀ ਵੇਖਿਆ। ਕਿਤੇ ਨਾ ਕਿਤੇ ਮੁਕਾਬਲਾ ਬਣ ਜਾਂਦਾ ਸੀ ਉਹਦਾ, ਨਕਲੀ ਮੁਕਾਬਲਾ। ਹਰੀਕੇ ਤੋਂ ਦੋ ਨਹਿਰਾਂ ਡੱਕੀਆਂ ਜਾਂਦੀਆਂ ਰਾਜਸਥਾਨ ਨੂੰ ਪਾਣੀ ਦੀਆਂ। ਕਦੀ ਰਾਜਸਥਾਨ ਵੀ ਹੱਥ ਖੜੇ ਕਰ ਗਿਆ ਸੀ। ਪੰਜਾਬੀਓ, ਇੰਨੇ ਬੰਦੇ ਰੁੜ ਰੁੜ ਆਉਂਦੇ ਤੁਹਾਡੇ ਵਾਲੇ ਪਾਸਿਓਂ, ਅਸਲ 'ਚ ਰੁੜ ਕੇ ਨਹੀਂ ਸੀ ਆਉਂਦੇ, ਰੋੜ ਕੇ ਘੱਲੇ ਜਾਂਦੇ ਸੀ। ਸਿਸਟਮ ਇੱਥੇ ਆ ਕੇ ਮਾਰ ਮਾਰਦਾ ਸੀ। ਭਾਈ ਜਟਾਣਾ ਹੁਣ ਖਾੜਕੂ ਸਫਾਂ 'ਚ ਆ ਗਿਆ, ਕਿਉਂਕਿ ਪੁਲਿਸ ਰੋਜ਼ ਆਉਣ ਲੱਗ ਪਈ, ਕੁੱਟਣ ਲੱਗ ਪਈ, ਬਾਪੂ ਨੂੰ ਗਾਲਾਂ, ਮਾਂ ਨੂੰ ਗਾਲਾਂ। ਭਾਈ ਜਟਾਣਾ ਖਾੜਕੂ ਸਫਾਂ 'ਚ ਰਲ ਗਿਆ। ਤਿੰਨ ਨਿਯਮ ਉਹਨੇ ਆਪਣੀ ਜਥੇਬੰਦੀ ਵਾਸਤੇ ਸੈੱਟ ਕੀਤੇ, ਤੁਹਾਡੇ ਲਈ ਸੁਣਨ ਵਾਲੇ ਆ। ਭਾਈ ਜਟਾਣੇ ਨੇ ਆਪਣੀ ਜਥੇਬੰਦੀ ਦੇ ਖਾੜਕੂਆਂ ਨੂੰ ਆਖਿਆ, ਬਹਾਦਰੋ, ਰਸਤੇ 'ਚ ਤੁਰੇ ਜਾਂਦੇ ਦਾ ਕਿਸੇ ਦਾ ਮੋਟਰਸਾਈਕਲ, ਸਕੂਟਰ, ਵਹੀਕਲ ਨਹੀਂ ਖੋਇਆ ਜਾਵੇਗਾ। ਦੂਜੀ ਗੱਲ, ਜਿਸ ਘਰ 'ਚ ਖਾੜਕੂਆਂ ਨੇ ਜਾ ਕੇ ਜਲ ਪਾਣੀ ਛਕਣਾ ਹੈ, ਸਪੈਸ਼ਲ ਤੌਰ ਤੇ ਕੋਈ ਮੰਗ ਨਹੀਂ ਕਰਨੀ ਵੀ ਸਾਡੇ ਲਈ ਆਹ ਲਿਆਓ, ਸਾਡੇ ਲਈ ਆਹ ਲਿਆਓ, ਜੋ ਬਣਾ ਦੇਣਾ, ਪਹਿਲੀ ਬੁਰਕੀ ਟੱਬਰ ਨੂੰ ਖਵਾਉਣੀ ਹੈ ਤੇ ਬਾਕੀ ਆਪ ਛਕ ਲੈਣਾ ਹੈ। ਤੀਜੀ ਗੱਲ ਆ ਬੜੀ ਜ਼ਰੂਰੀ ਸੀ, ਜਿਹਦੇ ਕਰਕੇ ਖਾੜਕੂ ਲੋਕਾਂ ਦੇ ਦਿਲਾਂ ਤੇ ਰਾਜ ਕਰਦੇ ਸੀ। ਤੀਜੀ ਗੱਲ ਪਤਾ ਕੀ ਸੀ? ਸਰਸਰੀ ਨਿਗਾਹ ਪੈ ਜਾਵੇ ਕਿਸੇ ਦੇ ਘਰ ਬੈਠਿਆਂ ਬੈਠਿਆਂ ਤੇ ਦੋ ਵਾਰੀ ਪੈ ਜਾਵੇ, ਤਿੰਨ ਵਾਰੀ ਪੈ ਜਾਵੇ, ਕਿਸੇ ਦੀ ਧੀ ਭੈਣ ਵੱਲ ਕੋਈ ਖਾੜਕੂ ਯੋਧਾ ਨਿਗਾਹ ਚੁੱਕ ਕੇ ਨਹੀਂ ਵੇਖੇਗਾ। ਤੇ ਅੱਜ ਦੀਆਂ ਸਰਕਾਰਾਂ, ਅੱਜ ਦੇ ਲੀਡਰ ਇਹਨੂੰ ਪਤਾ ਕੀ ਕਹਿੰਦੇ ਆ? ਅਹੇ ਜੀ ਕਾਲਾ ਦੌਰ। ਉਹ ਕਾਲਾ ਦੌਰ ਸੀ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਕਾਲਾ ਦੌਰ ਕਿਹੜਾ। ਇੱਥੇ ਚਿੱਟਾ ਐ ਵਿਕਣ ਡਿਆ ਜਿਵੇਂ ਪਰਚੂਨ ਦੀਆਂ ਦੁਕਾਨਾਂ ਤੇ ਸੌਦਾ ਵਿਕਣ ਡਿਆ। ਕੀ ਸਿਸਟਮ ਨੂੰ ਨਹੀਂ ਪਤਾ? ਆ ਤੁਹਾਡੇ ਲਾਗੇ ਵਿਕਣ ਡਿਆ ਨਾ, ਆ ਸਾਰੀ ਆ ਉਹ ਪੱਟੀ ਜਾਂਦੀ ਉੱਥੋਂ ਤੱਕ। ਜੇ ਨਹੀਂ ਵਿਕਦਾ ਤੇ ਤਦ ਕਹਿ ਦਿਓ ਚਿੱਟਾ ਰੱਜ ਕੇ ਵਿਕੇ। ਲੀਡਰਾਂ ਨੇ ਤੇ ਆਪੇ ਚਿੱਟਾ ਦੌਰ ਕਹਿਣਾ। ਲਾਲ ਬੱਤੀ ਵਾਲੀਆਂ ਗੱਡੀਆਂ 'ਚ ਭਾਂ ਭਾਂ ਕਰਦਾ ਜਦੋਂ ਨਸ਼ਾ ਵਿਕੂਗਾ, ਉਹਨਾਂ ਦੇ ਭਾਅ ਦਾ ਇਹ ਚਿੱਟਾ ਦੌਰ ਆ ਵੀ ਨਜ਼ਾਰੇ ਬੱਝੇ ਆ। ਮੁੜ ਕੇ ਪਤਾ ਨਹੀਂ ਪੈਰ ਲੱਗਣੇ ਕਿ ਨਹੀਂ ਲੱਗਣੇ। ਪੰਜਾਂ ਸਾਲਾਂ 'ਚ ਇੰਨੇ ਕੁ ਨੋਟ ਕੁੱਟ ਜੋ ਕਿ ਮੁੜ ਕੇ ਤਿੰਨ ਪੀੜ੍ਹੀਆਂ ਕੰਮ ਕਰਨ ਦੀ ਲੋੜ ਨਾ ਪਵੇ। ਉਹਨਾਂ ਨੂੰ ਕੋਈ ਮਤਲਬ ਨਹੀਂ ਤੁਹਾਡੀਆਂ ਮਾਵਾਂ ਦੇ ਪੁੱਤ ਰੂੜੀਆਂ ਤੇ ਰੁਲ ਕੇ ਮਰ ਜਾਣ, ਭੈਣਾਂ ਦੇ ਭਰਾ ਰੂੜੀਆਂ ਤੇ ਰੁਲ ਕੇ ਮਰ ਜਾਣ। ਕੀ ਇਲਾਕੇ ਦੇ ਐਸ ਐਚ ਓ ਨੂੰ, ਇਲਾਕੇ ਦੇ ਮੁੰਸ਼ੀ ਨੂੰ, ਐਸ ਐਸ ਪੀ ਨੂੰ ਜਾਂ M L A, M P ਨੂੰ ਨਹੀਂ ਪਤਾ ਹੁੰਦਾ ਵੀ ਮੇਰੇ ਏਰੀਏ ਚਿੱਟਾ ਵਿਕਦਾ?
ਇਹ ਲੋਕਾਂ ਨੂੰ ਕਹਿਣਗੇ ਤੁਸੀਂ ਦੱਸੋ ਸਾਡੀ ਮਦਦ ਕਰੋ, ਤੁਸੀਂ ਤਨਖਾਹਾਂ ਕਾਹਦੀਆਂ ਕੁੱਟਦੇ ਜੇ ਵੀ ਲੋਕਾਂ ਨੂੰ ਜੁੱਤੀ ਕੋ ਜੁੱਤੀ ਕਰਾ ਕੇ ਤੇ ਫੇਰ ਚੰਗੇ ਰਹਿਣਾ ਤੁਸੀਂ। ਤਨਖਾਹਾਂ ਤੁਸੀਂ ਲਓ, ਪਹਿਲ ਤੁਹਾਨੂੰ ਕਰਨੀ ਪੈਣੀ ਆ। ਮਾਫ ਕਰਿਓ, ਅੱਜ ਪੰਜਾਬ ਬਰੂਦ ਦੇ ਢੇਰ ਤੇ ਬੈਠਾ, ਕੋਈ ਮੰਨੇ ਚਾ ਨਾ ਮੰਨੇ, ਮੰਨੇ ਚਾ ਨਾ ਮੰਨੇ, ਬਰੂਦ ਦੇ ਢੇਰ ਤੇ ਬੈਠੇ ਆ। ਉਹ ਗੱਲ ਨਹੀਂ ਰਹੀ ਪੰਜਾਬ ਦੇ ਅੰਦਰ ਜਿਹੜੀ ਕਦੀ ਪੰਜਾਬ ਦੇ ਅੰਦਰ ਗੱਲ ਹੋਇਆ ਕਰਦੀ ਸੀ। ਜਹਾਜ਼ਾਂ ਦੇ ਜਹਾਜ਼ ਭਰ ਕੇ ਤੁਸੀਂ ਬਾਹਰ ਕੱਢੇ, ਅਗਲਿਆਂ ਨੇ ਉਦਾਂ ਹੀ ਮੋੜ ਦਿੱਤੇ ਆ। ਸਾਡੇ ਮੁੱਖ ਮੰਤਰੀ ਸਾਹਿਬ ਦਾ ਅੱਜ ਬਿਆਨ ਆਇਆ, ਅਹੇ ਜੀ ਇਹ ਨਾ ਪੰਜਾਬ ਨੂੰ ਬੇਇੱਜ਼ਤ ਕਰਨ ਵਾਸਤੇ ਤੇ ਤਦ ਅੰਮ੍ਰਿਤਸਰ ਜਹਾਜ਼ ਤਾਰਨ ਡਏ। ਬਿਆਨ ਇਹ ਨਹੀਂ ਸੀ ਦੇਣਾ ਚਾਹੀਦਾ, ਬਿਆਨ ਪਤਾ ਕੀ ਦੇਣਾ ਚਾਹੀਦਾ ਸੀ? ਸਾਡੇ ਲਈ ਬੜੀ ਸ਼ਰਮ ਦੀ ਗੱਲ ਆ, ਅਸੀਂ ਆਪਣੀ ਜਵਾਨੀ ਨੂੰ ਸਾਂਭ ਨਹੀਂ ਸਕੇ ਤੇ ਸਾਡੀ ਜਵਾਨੀ ਦੋ ਨੰਬਰ 'ਚ ਬਾਹਰ ਭੱਜੀ ਤੇ ਅਗਲਿਆਂ ਨੇ ਬੰਨ ਬੰਨ ਕੇ ਇੱਧਰ ਨੂੰ ਸੁੱਟੇ। ਬਿਆਨ ਆ ਚਾਹੀਦਾ ਸੀ, ਬਿਆਨ ਤੁਸੀਂ ਉਲਟ ਦੇਤਾ। ਜਦੋਂ ਤੁਸੀਂ ਨਹੀਂ ਸੀ ਬਣੇ ਉਦਣ ਤੁਸੀਂ ਆਂਦੇ ਸੀ ਜਹਾਜ਼ਾਂ ਦੇ ਜਹਾਜ਼ ਭਰ ਕੇ ਇੱਧਰ ਆਉਣਗੇ, ਪਰ ਤੁਹਾਡੇ ਬਿਆਨ ਵਿੱਚ ਗਲਤੀ ਸੀ, ਤੁਸੀਂ ਇਹ ਨਹੀਂ ਦੱਸਿਆ ਵੀ ਅਗਲੇ ਹੱਥ ਕੜੀਆਂ ਬੰਨ ਬੰਨ ਕੇ ਇੱਧਰ ਸੁੱਟਣਗੇ। ਪੰਜਾਬ ਦੀ ਜਵਾਨੀ ਹੱਸਦੀ ਵਸਦੀ ਬਾਹਰ ਜਾ ਕੇ ਸਿਸਟਮ ਦੀ ਭੇਟ ਚੜ ਗਈ। ਇਹਦੇ 'ਚ ਦੋਸ਼ੀ ਕੌਣ ਆ? ਸਾਡੇ ਆਪਣੇ। ਅੱਗੇ ਚੱਲੋ, ਹੁਣ ਭਾਈ ਜਟਾਣੇ ਦੀ ਗੱਲ ਕਰੀਏ ਆਪਾਂ। ਜਦੋਂ ਭਾਈ ਜਟਾਣਾ ਖਾੜਕੂ ਸਫਾਂ 'ਚ ਆਇਆ ਨਾ, ਤੇ ਭਾਈ ਜਟਾਣੇ ਨੇ ਬੜੇ ਬੜੇ ਕੰਮ ਕੀਤੇ, ਯੋਧਿਆਂ ਨੂੰ ਨਾਲ ਲੈ ਕੇ, ਸੂਰਬੀਰਾਂ ਨੂੰ ਨਾਲ ਲੈ ਕੇ। ਉਹਨਾਂ ਦਿਨਾਂ ਵਿੱਚ ਇੰਦਰਾ ਗਾਂਧੀ ਨੇ ਇੱਕ ਨਹਿਰ ਦਾ ਟੱਕ ਲਾਇਆ ਜਿਹਨੂੰ ਕਹਿੰਦੇ S Y L, ਜਿਹੜਾ ਗੀਤ ਮੂਸੇਵਾਲੇ ਨੇ ਗਾਇਆ। ਐਸ ਦਾ ਮਤਲਬ ਹੈ ਸਤਲੁਜ, ਵਾਈ ਦਾ ਮਤਲਬ ਹੈ ਯਮਨਾ, ਐਲ ਦਾ ਮਤਲਬ ਹੈ ਲਿੰਕ। ਜਾਣੀ ਕਿ ਪੰਜਾਬ ਦੀ ਬਰਬਾਦੀ ਦਾ ਮੁੱਢ ਬੰਨਣ ਵਾਸਤੇ ਦਰਿਆ ਸਤਲੁਜ ਦਾ ਪਾਣੀ ਚੁੱਕ ਕੇ ਜਮਨਾ ਚ ਪਾਇਆ ਜਾਊ, ਇਹੋ ਕੰਮ ਸੀ ਨਾ। ਇੰਦਰਾ ਗਾਂਧੀ ਨੇ ਬਹੁਤ ਪੰਜਾਬ ਨਾਲ ਧਰੋਹ ਕਮਾਇਆ, ਇਹ ਗੱਲ ਮੰਨਣੀ ਪਊਗੀ। ਨਹਿਰ ਦਾ ਟੱਕ ਲਾਇਆ ਇੰਦਰਾ ਗਾਂਧੀ ਨੇ ਤੇ ਪਝੱਤਰ ਪਰਸੈਂਟ ਨਹਿਰ ਭਲਾ ਬਣਾਈ ਕਿੰਨਾ ਓੜੀ। ਕੁਰਸੀ ਕਿੱਥੋਂ ਤੱਕ ਦਿਮਾਗ ਲਾਉਂਦੀ। ਜਿੱਦਣ ਨਹਿਰ ਦਾ ਪਹਿਲੇ ਦਿਨ ਟੱਕ ਲੱਗਾ ਸੀ ਨਾ, ਸਾਡੇ ਪੰਥਕਾਂ ਨੇ ਉਹ ਨਹਿਰ ਰੋਕਣ ਵਾਸਤੇ ਧਰਨਾ ਲਾਇਆ ਸੀ। ਮੈਂ ਪੰਥਕਾਂ ਦਾ ਨਾਂ ਨਹੀਂ ਲੈਣਾ, ਤੁਸੀਂ ਆਪੇ ਸਮਝੋ ਮੈਂ ਪੰਥਕ ਕਿੰਨਾਂ ਨੂੰ ਕਹਿਣ ਡਿਆ, ਸਮਝ ਗਏ ਨਾ? ਹਾਂ, ਉਹਨਾਂ ਪੰਥਕਾਂ ਨੇ ਧਰਨਾ ਲਾਇਆ ਸੀ ਤੇ ਜਦੋਂ ਸਰਕਾਰ ਬਣੀ ਪਝੱਤਰ ਪਰਸੈਂਟ ਨਹਿਰ ਉਹਨਾਂ ਪੰਥਕਾਂ ਦੀ ਮਿਹਰਬਾਨੀ ਆ। ਉਹ ਪੰਥਕ ਜਿਹੜੇ ਕਦੀ ਅਕਾਲ ਤਖਤ ਦੇ ਵਿਹੜੇ 'ਚ ਖਲੋ ਕੇ ਮੰਨੇ ਆ ਵੀ ਮੁੰਡੇ ਮਰਵਾਏ ਅਸੀਂ, ਬੇਅਦਬੀ ਕਰਵਾਈਆਂ ਅਸੀਂ, ਅਸੀਂ ਆ ਵੀ ਕਰਵਾਇਆ, ਅਸੀਂ ਆ ਵੀ ਕਰਵਾਇਆ। ਪੰਥ ਨੇ ਯਾਰ ਤੁਹਾਡੇ ਤੇ ਕਿੰਨਾ ਭਰੋਸਾ ਕੀਤਾ ਹੈ, ਤੁਸੀਂ ਪੰਥ ਦਾ ਰਹਿਣ ਕੱਖ ਨਹੀਂ ਦਿੱਤਾ, ਰਹਿਣ ਕੱਖ ਨਹੀਂ ਦਿੱਤਾ। ਯਾਦ ਰੱਖਿਓ, ਇੱਥੇ ਸੱਚ ਬੋਲਣ ਵਾਲੀਆਂ ਜ਼ਬਾਨਾਂ ਜ਼ਬਾਨਾਂ ਵੱਢੀਆਂ ਜਾਣਗੀਆਂ। ਸਿਸਟਮ ਨੂੰ ਤੁਸੀਂ ਸੜਕਾਂ ਤੇ ਖਿਲਾਰ ਖਿਲਾਰ ਕੇ ਲੰਗਰ ਲਾਈ ਜਾਓ, ਸਿਸਟਮ ਤੁਹਾਨੂੰ ਕੱਖ ਨਹੀਂ ਕਹਿੰਦਾ। ਛਬੀਲਾਂ ਲਾਓ ਰੋਜ਼, ਕੇਕ ਖਵਾਓ ਰੋਜ਼, ਦੁੱਧ ਪਿਆਓ ਬਾਬੇ ਮੋਤੀ ਰਾਮ ਤੇ ਜਿੰਨਾ ਮਰਜ਼ੀ ਪਿਆਈ ਜਾਓ, ਗਿਰੀਆਂ ਛੁਹਾਰੇ ਪਾ ਪਾ ਕੇ, ਤੁਹਾਨੂੰ ਕੋਈ ਕੱਖ ਨਹੀਂ ਕਹਿੰਦਾ।
ਤੁਸੀਂ ਬਾਰਡਰਾਂ ਤੇ ਪੁੱਤ ਦੇਈ ਜਾਓ, ਤੁਹਾਨੂੰ ਸਿਸਟਮ ਕੱਖ ਨਹੀਂ ਕਹਿੰਦਾ। ਕਹਿਣਾ ਪਤਾ ਕਿੱਦਣ ਆ? ਜਿੱਦਣ ਤੁਸੀਂ ਕੌਮ ਨੂੰ ਇੱਕ ਥਾਂ ਤੇ ਇਕੱਠੇ ਹੋ ਕੇ ਬਹਿਣ ਦੀ ਗੱਲ ਕਰੋਗੇ, ਤੇ ਜਿਹੜਾ ਬੰਦਾ ਕੌਮ ਨੂੰ ਇੱਕ ਥਾਂ ਤੇ ਬਹਾਉਣ ਦੀ ਗੱਲ ਕਰੂਗਾ, ਸਿਸਟਮ ਨੇ ਉਹ ਬੰਦੇ ਛੱਡਣੇ ਨਹੀਂ ਆ। ਭਾਵੇਂ ਉਹ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਦੇ ਰੂਪ ਅੰਦਰ ਹੋਵੇ, ਭਾਵੇਂ ਅੱਜ ਦੇ ਦਿਨ ਦੁਨੀਆ ਤੋਂ ਗਿਆ ਦੀਪ ਸਿੱਧੂ ਹੋਵੇ, ਤੇ ਭਾਵੇਂ ਉਹ ਭਾਊ ਅੰਮ੍ਰਿਤਪਾਲ ਸਿੰਘ ਦੇ ਰੂਪ ਅੰਦਰ ਹੋਵੇ, ਜਿਹੜਾ ਸਿਸਟਮ ਦੀ ਅੱਖ 'ਚ ਰੜਕਿਆ ਉਹ ਬੰਦਾ ਅੱਜ ਵੀ ਫਸੂਗਾ ਤੇ ਕੱਲ ਵੀ ਫਸੂਗਾ, ਕਿਉਂਕਿ ਉਹ ਨਹੀਂ ਚਾਹੁੰਦੇ ਵੀ ਤੁਸੀਂ ਇੱਕ ਝੰਡੇ ਥੱਲੇ ਸਿਰ ਜੋੜ ਕੇ ਬਹਿ ਜਾਓ।
ਹੋ ਕਿਤੋਂ ਲੱਭਦੀ ਨਹੀਂ ਇਮਾਨਦਾਰੀ, ਇੱਥੇ ਕਿਸੇ ਦਾ ਰਿਹਾ ਇਤਬਾਰ ਨਹੀਂ। ਹਰ ਥਾਂ ਕੂੜ ਦਾ ਦਿਸੇ ਹਨੇਰ ਚੜਿਆ, ਮਿਲਦਾ ਸੱਚ ਨੂੰ ਬਹੁਤਾ ਸਤਿਕਾਰ ਨਹੀਂ। ਹੋ ਦਗੇ ਬਾਜ਼ਾਂ ਨੂੰ ਲੋਕ ਨੇ ਗਲੇ ਲਾਉਂਦੇ, ਵਫਾਦਾਰੀ ਨੂੰ ਕਰਦਾ ਕੋਈ ਪਿਆਰ ਨਹੀਂ। ਸਿੱਖ ਕੌਮ ਸਿਤਾਰੇ ਨਹੀਂ ਕਦੇ ਮਰਦੀ, ਪੈਦਾ ਹੋਣ ਜੇ ਬੰਦੇ ਗਦਾਰ ਨਹੀਂ, ਪੈਦਾ ਹੋਣ ਜੇ ਵਿੱਚ ਗਦਾਰ ਨਹੀਂ।
ਜਿਹੜਾ ਸਿੱਖ ਕੌਮ ਦੇ ਏਕੇ ਦੀ ਗੱਲ ਕਰੇਗਾ, ਇਕੱਠੇ ਹੋਣ ਦੀ ਗੱਲ ਕਰੇਗਾ, ਉਹ ਸਾਡਾ ਯਾਰ ਆ। ਇੱਥੇ ਲੋਕੀ ਕਹਿੰਦੇ ਲੈ ਮੋਨਾ ਘੋਨਾ ਕਲੀਨ ਸ਼ੇਵ ਦੀਪ ਸਿੱਧੂ ਤੁਹਾਡਾ ਆਗੂ ਕਦੋਂ ਦਾ ਬਣ ਗਿਆ? ਗੱਲ ਆ ਨਹੀਂ ਹੈਗੀ। ਜਿਹੜਾ ਕੌਮ ਨੂੰ ਇੱਕ ਥਾਂ ਤੇ ਲਿਆਉਣ ਦੀ ਗੱਲ ਕਰੇਗਾ ਉਹ ਸਾਡਾ ਸੱਜਣ ਆ, ਉਹ ਸਾਡਾ ਯਾਰ ਆ, ਉਹ ਸਾਡਾ ਯਾਰ ਆ। ਇਤਿਹਾਸ ਦੇ ਪੰਨੇ ਪੜ੍ਹ ਲਓ, ਇੱਥੇ ਤੇ ਬੜੇ ਬੜੇ ਬੇਅਮਰਤੀਏ, ਚਾਹੇ ਉਹ ਹਿੰਦੂ ਭਰਾ ਵਾ, ਚਾਹੇ ਉਹ ਮੁਸਲਮਾਨ ਵੀਰ ਆ, ਜਿਹੜਾ ਗ੍ਰੰਥ ਤੇ ਪੰਥ ਦੀ ਗੱਲ ਕਰੂਗਾ ਸਿੱਖ ਕੌਮ ਉਹਦਾ ਮਾਣ ਕਰਦੀ ਆ। ਖਾਨ ਮਲੇਰਕੋਟਲੀਏ ਦਾ ਮਾਣ ਕੀਤਾ ਨਾ ਕੌਮ ਨੇ, ਮੁਸਲਮਾਨ ਹੀ ਨਾ, ਛੋਟੇ ਸਾਹਿਬਜ਼ਾਦਿਆਂ ਦੇ ਹੱਕ 'ਚ ਹਾ ਦਾ ਨਾਰਾ ਮਾਰਿਆ ਦੀਪ ਸਿੱਧੂ ਤੇ ਫਿਰ ਸਾਡੇ ਆਪਣੇ ਟੱਬਰ ਦੇ ਵਿੱਚੋਂ ਸੀ। ਗੱਲ ਘੋਣ ਮੋਹਣ ਦੀ ਨਹੀਂ ਆ, ਜਿਨ੍ਹਾਂ ਨੂੰ ਅਕਲ ਆਉਣੀ ਆ ਘੋਣ ਮੋਹਣ 'ਚ ਹੀ ਆ ਜਾਣੀ ਆ। ਜਿਨ੍ਹਾਂ ਕੌਮ ਦੀ ਜੜ੍ਹੀਂ ਤੇਲ ਦੇਣਾ, ਕਿਰਪਾਨਾਂ ਸਾਡੇ ਉੱਤੋਂ ਦੀ ਪਾ ਕੇ ਦਈ ਜਾਣਾ ਤੇ ਦਈ ਜਾਣ ਦੇ ਚੁੱਪ ਕਰਕੇ। ਉਹ ਉਹਨਾਂ ਬੰਦਿਆਂ ਤੋਂ ਕਿੱਦਾਂ ਬਚੋਗੇ? ਇੱਥੇ ਸੱਚ ਦੀਆਂ ਜ਼ਬਾਨਾਂ ਨੂੰ ਤਾਲੇ ਲਾਏ ਜਾ ਰਹੇ ਆ। ਜਥੇਦਾਰ ਹਰਪ੍ਰੀਤ ਸਿੰਘ ਨੂੰ ਸਜ਼ਾ ਮਿਲੀ ਆ ਸੱਚ ਬੋਲਣ ਦੀ, ਕੱਢਿਆ ਨਾ ਅਗਲਿਆਂ ਨੇ। ਇੱਥੇ ਜਿਹੜਾ ਸੱਚ ਬੋਲੂਗਾ ਉਸ ਬੰਦੇ ਦਾ ਹਸ਼ਰ ਇਹੋ ਹੋਊਗਾ। ਜਿਹੜਾ ਬੰਦਾ ਮੋਮੋ ਠੱਗਣੀਆਂ ਕਰੂਗਾ, ਜਿਹੜਾ ਬੰਦਾ ਹੱਥ ਜੋੜੂਗਾ, ਜਿਹੜਾ ਬੰਦਾ ਐਨ ਵਿਛ ਕੇ ਰਹੂਗਾ, ਉਸ ਬੰਦੇ ਨੂੰ ਸਰੋਪੇ ਪਾ ਕੇ ਲਿਆਂਦਾ ਜਾਊਗਾ। ਜਿਹੜਾ ਮਾੜੀਆਂ ਜਿਹੀਆਂ ਅੱਖਾਂ ਕੱਢੂਗਾ, ਜਾਣ ਲੱਗਿਆ ਖੋਤੇ ਤੇ ਵੀ ਨਹੀਂ ਪਾਉਂਦੇ ਅਗਲੇ। ਪਹਿਲੀ ਤੇ ਗੱਲ ਇਹ, ਜਥੇਦਾਰ ਰੱਖਣ ਦਾ ਤੇ ਜਥੇਦਾਰ ਢਾਉਣ ਦਾ ਕੋਈ ਵਿਧੀ ਵਿਧਾਨ ਚਾਹੀਦਾ। ਇਹ ਥੋੜਾ ਵੀ ਸ਼੍ਰੋਮਣੀ ਕਮੇਟੀ ਦੇ ਦਸ ਬੰਦਿਆਂ ਨੇ ਪਾਸ ਕੀਤਾ ਤੇ ਲਾਹ ਦਿਓ ਤੇ ਰੱਖ ਲਿਓ।
ਵਿੱਚੋਂ ਬਹੁਤਿਆਂ ਦੇ ਨਿਆਣਿਆਂ ਵੀ ਅੰਮ੍ਰਿਤ ਨਹੀਂ ਛਕਿਆ ਹੋਣਾ ਮੇਰੇ ਹਿਸਾਬ ਨਾਲ। ਸਾਰੇ ਮੈਂਬਰਾਂ ਦੇ ਘਰੋਂ ਘਰੀ ਜਾ ਕੇ ਛਾਪੇ ਮਾਰੋ। ਹਾਂ, ਕਿੰਨੇ ਕੁ ਮੈਂਬਰਾਂ ਨੇ ਅੰਮ੍ਰਿਤ ਛਕਿਆ ਤੇ ਕਿੰਨੇ ਕੁ ਗਾਂਹ ਮੁੰਡਿਆਂ ਨੇ ਕੇਸ ਰੱਖਿਆ ਤੇ ਕਿੰਨੇ ਕੁ ਗਾਂਹ ਮੁੰਡਿਆਂ ਨੇ ਅੰਮ੍ਰਿਤ ਛਕੇ ਹੋਣਗੇ। ਵਿਧੀ ਵਿਧਾਨ ਇਹ ਨਹੀਂ ਕਹਿੰਦਾ ਵੀ ਤੁਸੀਂ ਕਲਮ ਦੀ ਮਾਰ ਮਾਰੋ। ਜਥੇਦਾਰ ਜਿੰਨਾ ਚਿਰ ਇਸ ਸਿਸਟਮ ਚ ਆਊਗਾ ਤੁਹਾਡੀ ਕੌਮ ਦਾ ਭਲਾ ਨਹੀਂ ਹੋਣਾ। ਜਥੇਦਾਰ ਕੋਈ ਹੋਵੇ, ਜਥੇਦਾਰ ਨੂੰ ਫ੍ਰੀ ਹੈਂਡ ਕਰਨਾ ਪਊਗਾ, ਫਿਰ ਤੁਹਾਡੀ ਕੌਮ ਦਾ ਭਲਾ ਹੋਊਗਾ। ਅਸਲ ਵਿੱਚ ਇੱਥੇ ਸੱਚ ਬੋਲਣ ਵਾਲੀਆਂ ਜ਼ਬਾਨਾਂ ਨੂੰ ਘੁੱਟਿਆ ਜਾ ਰਿਹਾ ਹੈ, ਘੁੱਟਿਆ ਜਾ ਰਿਹਾ। ਹੁਣ ਨਹਿਰ ਦਾ ਟੱਕ ਤੇ ਲਾਇਆ ਇੰਦਰਾ ਗਾਂਧੀ ਨੇ, ਪਝੱਤਰ ਪਰਸੈਂਟ ਨਹਿਰ ਬਣਾਈ ਸਾਡੇ ਪੰਥਕਾਂ ਨੇ। ਜਦੋਂ ਨਹਿਰ ਬਣ ਚੱਲੀ ਆ, ਪਤਾ ਲੱਗਾ ਭਾਈ ਬਲਵਿੰਦਰ ਸਿੰਘ ਜਟਾਣੇ ਨੂੰ ਵੀ ਜੇ ਨਹਿਰ ਬਣ ਗਈ ਤੇ ਪੰਜਾਬ ਦੇ ਤੇ ਪੱਲੇ ਕੱਖ ਨਹੀਂ ਰਹਿਣਾ, ਪੰਜਾਬ ਦਾ ਤੇ ਸਾਰਾ ਕੁਝ ਹੀ ਗਿਆ। ਹੁਣ ਤੇ ਵੈਸੇ ਵੀ ਸਾਡਾ ਸਾਰਾ ਕੁਝ ਗਿਆ, ਮਿੱਟੀ ਸਾਡੀ ਨਹੀਂ ਰਹੀ ਉਹ, ਪਾਣੀ ਸਾਡਾ ਨਹੀਂ ਰਿਹਾ ਉਹ, ਹਵਾ ਸਾਡੀ ਨਹੀਂ ਰਹੀ ਉਹ, ਜਵਾਨੀ ਸਾਡੀ ਗਈ। ਕਿਹੜੀ ਕਿਹੜੀ ਗੱਲ ਕਰੋਗੇ ਤੁਸੀਂ? ਮੈਂ ਪਹਿਲਾਂ ਕਹਿੰਦਾ ਬਰੂਦ ਦੇ ਢੇਰ ਤੇ ਬੈਠੇ ਜੇ, ਬਰੀਕ ਕੈਮਰਾ ਲਾ ਕੇ ਤੇ ਸੋਸ਼ਲ ਮੀਡੀਆ ਛੱਡ ਕੇ ਨਾ ਦੁਨੀਆ ਦੀਆਂ ਖਬਰਾਂ ਵੇਖਿਆ ਕਰੋ। ਇਹ ਨਹੀਂ ਵੀ ਨੈਟ ਜੇ ਦੋ ਜੀ ਬੀ ਹੈਗਾ ਤੇ ਸ਼ਾਮਾਂ ਤੱਕ ਇੰਸਟਾਗ੍ਰਾਮ ਦੀਆਂ ਰੀਲਾਂ ਵੇਖ ਵੇਖ ਕੇ ਮੁਕਾ ਦੇਣਾ ਵਾ। ਤੁਹਾਡੀ ਤੇ ਸਰਚ ਹੀ ਸੀ ਸੋਨੂ ਸੀਤੋ ਵਾਲੇ ਤੇ ਵੱਜਦੀ ਜਾ ਕੇ, ਭਾਬੀ ਚੁੰਮਿਆਂ ਵਾਲੀ ਵੇਖ ਲਈ, ਸੋਨੂ ਸੀਤੋ ਵਾਲਾ ਵੇਖ ਲਿਆ, ਤੇ ਜਾਂ ਇੱਧਰਲੇ ਬੰਨੇ ਕੁੱਲੜ ਪੀਜੇ ਵਾਲੇ ਵੇਖ ਲਏ, ਦੂਜੇ ਤੀਜੇ ਵੇਖ ਲਏ, ਤੇ ਬਸ ਮੁੜ ਕੇ ਸੌਂ ਜੇ ਰਾਤ ਨੂੰ। ਤੇ ਜੇ ਕੁਝ ਵੇਖਣਾ ਤੇ ਦੁਨੀਆ ਭਰ ਦੇ ਇੰਟਰਨੈਸ਼ਨਲ ਮੀਡੀਆ 'ਚ ਵੇਖੋ ਵੀ ਵਾਪਰ ਕੀ ਰਿਹਾ ਤੁਹਾਡੇ ਨਾਲ, ਕੁੱਟ ਕਿੱਥੇ ਖਾ ਰਹੇ ਆ ਤੇ ਪਲੱਸ ਪੁਆਇੰਟ ਕਿੱਥੇ ਜਾ ਰਿਹਾ। ਭਾਈ ਬਲਵਿੰਦਰ ਸਿੰਘ ਜਟਾਣੇ ਨੇ ਫੋਨ ਕੀਤਾ ਵੱਡੇ ਇੰਜੀਨੀਅਰ ਨੂੰ। ਵੱਡੇ ਇੰਜੀਨੀਅਰ ਦਾ ਨਾਮ ਆ ਐਮ ਐਸ ਸੀਕਰੀ। ਫੋਨ ਕਰਕੇ ਭਾਈ ਜਟਾਣਾ ਪਤਾ ਕੀ ਕਹਿੰਦਾ? ਇੰਜੀਨੀਅਰ ਸਾਹਿਬ ਇਹ ਨਹਿਰ ਨਾ ਬਣਾਇਓ, ਜਿੰਨੀ ਕੁ ਬਣੀ ਆ ਠੀਕ ਆ, ਕੰਮ ਛੱਡ ਦਿਓ। ਇੰਜੀਨੀਅਰ ਕਹਿੰਦਾ ਤੁਸੀਂ ਕੌਣ? ਕਹਿੰਦਾ ਮੈਨੂੰ ਜਟਾਣਾ ਕਹਿੰਦੇ ਆ। ਤੇ ਇੰਜੀਨੀਅਰ ਕਹਿੰਦਾ ਤੇਰੇ ਵਰਗੇ ਛੱਤੀ ਸੌ ਜਟਾਣੇ ਆਏ, ਛੱਤੀ ਸੌ ਜਟਾਣੇ ਗਏ, ਕਦੀ ਫੋਨਾਂ ਉੱਤੇ ਨਹਿਰਾਂ ਬੰਦ ਹੁੰਦੀਆਂ? ਮਰਦ ਕਹਿੰਦਾ ਗੁਰੂ ਕਿਰਪਾ ਕਰੇ ਇਹੋ ਜਿਹੀ ਬੰਦ ਕਰਕੇ ਜਾਵਾਂਗੇ, ਮੁੜ ਕੇ ਚੱਲਣ ਜੋਗੀ ਛੱਡਾਂਗੇ ਵੀ ਨਹੀਂ। ਦਿਨ ਚੜਿਆ ਤੇਈ ਜੁਲਾਈ ਉੱਨੀ ਸੌ ਨੱਬੇ, ਚੰਡੀਗੜ੍ਹ ਦਾ ਛੱਬੀ ਸੈਕਟਰ, ਸਵੇਰਾ ਸਵੇਰ ਸੀ। ਐਸ ਵਾਈ ਐਲ ਨਹਿਰ ਦੇ ਦਫ਼ਤਰ ਵਿੱਚ ਬੜੀ ਗਹਿਮਾ ਗਹਿਮ ਸੀ, ਅੱਜ ਮੀਟਿੰਗ ਸੀ ਵੱਡੇ ਅਫਸਰਾਂ ਦੀ। ਜਾਂ ਇੱਕ ਸਕੂਟਰ ਆ ਕੇ ਖਲੋਤਾ, ਸਕੂਟਰ ਤੋਂ ਚਾਰ ਬੱਬਰ ਖਾੜਕੂ ਉਤਰੇ। ਅੱਗੇ ਅੱਗੇ ਭਾਈ ਬਲਵਿੰਦਰ ਸਿੰਘ ਜਟਾਣਾ ਜਾਵੇ ਤੇ ਭੱਜ ਕੇ ਪੌੜੀਆਂ ਚੜ੍ਹ ਗਿਆ। ਵੱਡੇ ਇੰਜੀਨੀਅਰ ਦਾ ਪੀਅਨ ਭੋਲਾ ਪ੍ਰਸਾਦ, ਉਹ ਚਾਹ ਲਈ ਜਾਂਦਾ ਸੀ ਇੰਜੀਨੀਅਰ ਵਾਸਤੇ। ਜਦੋਂ ਉਹਨੇ ਵੇਖਿਆ ਨਾ ਸਾਹਮਣੇ ਖਾੜਕੂ ਆਏ ਆ, ਤੇ ਮਨ ਹੀ ਮਨ ਸੋਚਦਾ, ਉਹ ਭੋਲਿਆ ਚਾਹ ਤੂੰ ਲਈ ਜਾਣਾ ਤੇ ਬਰਫੀ ਵਾਲਾ ਡੱਬਾ ਆਓ ਚਾਰ ਜਾਣੇ ਚੁੱਕੀ ਆਉਂਦੇ ਆ। ਉਹ ਇਹ ਨਾ ਹੋਵੇ ਕਿ ਮੂੰਹ ਤੇਰਾ ਮਿੱਠਾ ਹੋ ਜੇ। ਭੋਲੇ ਨੇ ਚਾਹ ਵਾਲੀ ਟਰੇ ਸੁੱਟੀ ਤੇ ਕੋਠੇ ਤੋਂ ਛਾਲ ਮਾਰੀ ਤੇ ਲੱਤ ਨਜਾਇਜ਼ ਤੜਾ ਕੇ ਬਹਿ ਗਿਆ। ਜਦੋਂ ਲੱਤ ਨਜਾਇਜ਼ ਤੜਾ ਕੇ ਬਹਿ ਗਿਆ ਤੇ ਹੁਣ ਮਰਦ ਦਾਖਲ ਹੋਏ ਐਸ ਵਾਈ ਐਲ ਨਹਿਰ ਦੇ ਦਫ਼ਤਰ 'ਚ।
ਇੰਜੀਨੀਅਰ ਆਪਣੀ ਕੁਰਸੀ ਤੋਂ ਉੱਠ ਕੇ ਕਹਿੰਦਾ, ਜੇ ਕਿਆ ਬਦਤਮੀਜ਼ੀ ਹੈ, ਕੌਣ ਹੋ ਤੁਸੀਂ, ਕਿੱਧਰ ਮੂੰਹ ਚੁੱਕਿਆ? ਸਾਹਮਣੇ ਖਲੋਤੇ ਭਾਈ ਜਟਾਣੇ ਨੇ ਆਖਿਆ, ਜੀ ਦਾਸ ਨੂੰ ਜਟਾਣਾ ਕਹਿੰਦੇ ਆ। ਇੰਜੀਨੀਅਰ ਸਾਹਿਬ ਫੋਨ ਕੀਤਾ ਸੀ ਤੁਹਾਨੂੰ, ਨਹਿਰ ਨਾ ਬਣਾਇਓ, ਨਹਿਰ ਨਾ ਬਣਾਇਓ, ਨਹਿਰ ਨਾ ਸਿਰੇ ਚੜਨ ਦਿਓ। ਤੇ ਕੁਰਸੀ ਤੋਂ ਉੱਠ ਕੇ ਇੰਜੀਨੀਅਰ ਨੇ ਤਿੰਨ ਵਾਰੀ ਟੇਬਲ ਤੇ ਹੱਥ ਮਾਰਿਆ, ਤਿੰਨ ਵਾਰੀ ਟੇਬਲ ਤੇ ਹੱਥ ਮਾਰ ਕੇ ਪਤਾ ਕੀ ਕਹਿੰਦਾ? ਸ਼ਾਂਤੀ ਥੋੜੀ ਪਾਈ। ਉਹ ਟੇਬਲ ਤੇ ਹੱਥ ਮਾਰ ਕੇ ਕਹਿੰਦਾ, ਤੇਰੇ ਵਰਗੇ ਛੱਤੀ ਸੌ ਜਟਾਣੇ ਆਏ, ਛੱਤੀ ਸੌ ਜਟਾਣੇ ਜਾਣਗੇ, ਇਹ ਨਹਿਰ ਬਣੇਗੀ, ਬਣੇਗੀ, ਬਣੇਗੀ। ਭਾਈ ਜਟਾਣਾ ਹੱਸ ਪਿਆ, ਕਹਿੰਦਾ ਗੱਲ ਇੱਥੇ ਹੀ ਨਿਬੜਦੀ ਸੀ, ਨਾਲੇ ਧੱਕਾ ਕਰੇ ਤੇ ਨਾਲੇ ਮੁੱਛਾਂ ਨੂੰ ਤਾ ਦਵੇਂ, ਮੰਨੀਏ ਕਿੱਦਾਂ। ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ, ਉਹ ਕਹਿੰਦਾ ਬਿੱਲੀ ਦੁੱਧ ਪੀਜੇ ਨਾ ਰਸੋਈ ਚੋਂ, ਮਾਈਆਂ ਨੂੰ ਓਨੀ ਭੈੜੀ ਨਹੀਂ ਲੱਗਦੀ, ਤੇ ਜੇ ਦੁੱਧ ਪੀ ਕੇ ਤੇ ਚਬਾਰੇ ਤੇ ਖਲੋ ਕੇ ਮੁੱਛਾਂ ਤਾਂ ਠਾਂ ਕਰੇਗਾ ਨਾ ਮਾਈ ਵੱਲ ਖਲੋ ਕੇ, ਫਿਰ ਮਾਈ ਦਾ ਜੀ ਕਰਦਾ ਅਗਲੀ ਵਾਰੀ ਮਾਰ ਦੇਣੀ ਆ ਗਲ ਘੁੱਟ ਕੇ ਜਾਂ ਇੱਟ ਮਾਰ ਕੇ ਮਾਰ ਦੇਣੀ ਆ। ਦੁਸ਼ਮਣ ਸਾਡੇ ਨਾਲ ਧੱਕਾ ਵੀ ਕਰੇ ਤੇ ਮੁੱਛਾਂ ਨੂੰ ਵੱਟ ਵੀ ਚਾੜੇ, ਬਚਾ ਹੈ ਕਿੱਥੇ? ਵਜ਼ੀਰ ਖਾਨ ਨੇ ਵੀ ਮੁੱਛਾਂ ਨੂੰ ਵੱਟ ਚਾੜਿਆ ਸੀ, ਬਾਬਾ ਬੰਦਾ ਸਿੰਘ ਬਹਾਦਰ ਨੇ ਵੈੜਕਿਆਂ ਦੇ ਮਗਰ ਪਾ ਕੇ ਧੂੜਿਆ ਸੀ। ਮੁੱਛਾਂ ਨੂੰ ਵੱਟ ਚਾੜਿਆ ਮੱਸੇ ਰੰਗੜ ਨੇ, ਸੁੱਖਾ ਸਿੰਘ ਮਹਿਤਾਬ ਸਿੰਘ ਨੇ ਤਿੱਖੜ ਦੁਪਹਿਰੇ ਸਿਰ ਨੇਜ਼ੇ ਦੀ ਨੋਕ ਤੇ ਟੰਗ ਲਿਆ ਸੀ। ਉਹ ਇਹਨਾਂ ਤੇ ਇੰਦਰਾ ਨਹੀਂ ਛੱਡੀ, ਉਹ ਇਹਨਾਂ ਤੇ ਜਰਨਲ ਵੈਦਿਆ ਪੂਨੇ ਜਾ ਕੇ ਨਹੀਂ ਛੱਡਿਆ, ਉਹ ਇਹਨਾਂ ਤੇ ਸੂਰੀ ਭੜਕਾ ਲਿਆ ਜੋ ਆਪਣੀ ਆਈ ਤੇ ਆਈ ਸੀ। ਉਹ ਆਧਾਰ ਰੱਖਦੇ ਥੋੜਾ ਕਿਸੇ ਦਾ। ਜਦੋਂ ਜਟਾਣੇ ਨੇ ਆਖਿਆ ਨਾ ਇੰਜੀਨੀਅਰ ਸਾਹਿਬ ਤੁਸੀਂ ਕਹਿੰਦੇ ਹੋ ਨਹਿਰ ਬਣੇਗੀ, ਤੇ ਮੈਂ ਵੀ ਹੈ ਹੋਈ ਗੱਲ ਕਹਿਣਾ ਵਾਂ, ਨਹਿਰ ਬਣੇਗੀ, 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 ਪਰ ਪਾਣੀ ਦੀ ਨਹੀਂ, ਨਹਿਰ ਬਣੇਗੀ ਤੁਹਾਡੇ ਖੂਨ ਦੀ।
ਹੋ ਤੇਈ ਜੁਲਾਈ ਉੱਨੀ ਸੌ ਨੱਬੇ ਜਦ ਆਇਆ, ਤੇਈ ਜੁਲਾਈ ਉੱਨੀ ਸੌ ਨੱਬੇ ਜਦ ਆਇਆ, ਹੋ
ਹੋ ਤੇਈ ਜੁਲਾਈ ਉੱਨੀ ਸੌ ਨੱਬੇ ਜਦ ਆਇਆ, ਹੋ ਤੇਈ ਜੁਲਾਈ ਉੱਨੀ ਸੌ ਨੱਬੇ ਜਦ ਆਇਆ।
ਹੋ ਆ ਕੇ ਜਹਾਂ ਬੱਬਰਾਂ ਨੇ, ਆ ਕੇ ਜਹਾਂ ਬੱਬਰਾਂ ਨੇ, ਆ ਕੇ ਜਹਾਂ ਬੱਬਰਾਂ ਨੇ ਦਰਸ਼ ਦਿਖਾਇਆ, ਆ ਕੇ ਜਹਾਂ ਬੱਬਰਾਂ ਨੇ ਦਰਸ਼ ਦਿਖਾਇਆ। ਹੋ
ਹੋਇਆ ਕਿ ਜਹਾਂ ਬੱਬਰਾਂ ਨੇ ਦਰਸ਼ ਦਿਖਾਇਆ, ਹੋਇਆ ਕਿ ਜਹਾਂ ਬੱਬਰਾਂ ਨੇ ਦਰਸ਼ ਦਿਖਾਇਆ।
ਹੋ ਛੱਬੀ ਸੈਕਟਰ ਚੰਡੀਗੜ੍ਹ ਨੂੰ ਤਾਂ ਘੇਰਾ ਪਾਇਆ, ਹੋ ਹੋ ਛੱਬੀ ਸੈਕਟਰ ਚੰਡੀਗੜ੍ਹ ਨੂੰ ਘੇਰਾ ਪਾਇਆ, ਛੱਬੀ ਸੈਕਟਰ ਚੰਡੀਗੜ੍ਹ ਨੂੰ ਘੇਰਾ ਪਾਇਆ। ਹੋ
ਹੋ ਛੱਬੀ ਸੈਕਟਰ ਚੰਡੀਗੜ੍ਹ ਨੂੰ ਘੇਰਾ ਪਾਇਆ, ਹੋ ਛੱਬੀ ਸੈਕਟਰ ਚੰਡੀਗੜ੍ਹ ਨੂੰ ਘੇਰਾ ਪਾਇਆ।
ਹੋ ਤੱਕ ਕੇ ਮੈਂ ਸਿਕਰੀ ਡਾਢਾ ਘਬਰਾਇਆ, ਹੋ ਤੱਕ ਕੇ ਮੈਂ ਸਿਕਰੀ ਡਾਢਾ ਘਬਰਾਇਆ। ਹੋ
ਹੋ ਤੱਕ ਅਮਲ ਸਿਕਰੀ, ਹੋ ਤੱਕ ਅਮਲ ਸਿਕਰੀ, ਹੋ ਤੱਕ ਅਮਲ ਸਿਕਰੀ ਡਾਡਾ ਘਬਰਾਇਆ, ਹੋ ਤੱਕ ਅਮਲ ਸਿਕਰੀ ਡਾਡਾ ਘਬਰਾਇਆ।
ਓ ਮਾਰ ਕੇ ਹਿੱਕ ਵਿੱਚ ਗੋਲੀਆਂ, ਮਾਰ ਕੇ ਹਿੱਕ ਵਿੱਚ ਗੋਲੀਆਂ ਜੰਪੁਰੀ ਪਹੁੰਚਾਇਆ, ਮਾਰ ਕੇ ਹਿੱਕ ਵਿੱਚ ਗੋਲੀਆਂ ਜੰਪੁਰੀ ਪਹੁੰਚਾਇਆ। ਹੋ
ਹੋ ਮਾਰ ਕੇ ਇੱਕ ਵਿੱਚ ਗੋਲੀਆਂ, ਹੋ ਮਾਰ ਕੇ ਇੱਕ ਵਿੱਚ ਗੋਲੀਆਂ, ਹੋ ਮਾਰ ਕੇ ਇੱਕ ਵਿੱਚ ਗੋਲੀਆਂ ਜੰਪੁਰੀ ਪਹੁੰਚਾਇਆ, ਹੋ ਮਾਰ ਕੇ ਇੱਕ ਵਿੱਚ ਗੋਲੀਆਂ ਜੰਪੁਰੀ ਬਚਾਇਆ।
ਹੋ ਪਦਮ ਕਹੇ ਇਹ ਬੱਬਰਾਂ ਨੇ ਫਰਜ਼ ਨਿਭਾਇਆ। ਹੋ ਪਦਮ ਕਹੇ ਇਹ ਬੱਬਰਾਂ ਨੇ ਫਰਜ਼ ਨਿਭਾਇਆ। ਪਦਮ ਕਹੇ ਇਹ ਬੱਬਰਾਂ ਨੇ ਫਰਜ਼ ਨਿਭਾਇਆ, ਇਹ ਫਰਜ਼ ਨਿਭਾਇਆ, ਇਹ ਫਰਜ਼ ਨਿਭਾਇਆ। ਹੋ ਹੋ ਹੋ।
ਇੱਕ ਵਾਰ ਸਾਰੀ ਸੰਗਤ ਸੀਸ ਝੁਕਾ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ ਜੀ।
ਸ੍ਰੀ ਵਾਹਿਗੁਰੂ
ਤੇਈ ਜੁਲਾਈ ਉੱਨੀ ਸੌ ਨੱਬੇ ਨੂੰ ਇੰਜੀਨੀਅਰ ਮਾਰਿਆ ਗਿਆ ਤੇ ਉਸ ਦਿਨ ਦੀ ਰੋਕੀ ਨਹਿਰ ਅੱਜ ਤੱਕ ਨਹੀਂ ਚੱਲ ਸਕੀ।